ਬੋਲੀਏ ਸਤਿਗੁਰੂ ਕਬੀਰ ਮਹਾਰਾਜ ਕੀ। ਆਵਾਜ਼ ਘੱਟ। ਬੋਲੀਏ ਸਤਿਗੁਰੂ ਕਬੀਰ ਮਹਾਰਾਜ ਕੀ। ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਦੀ ਗੋਦ ਦੇ ਵਿੱਚ ਬੈਠੇ ਸਾਰੀ ਸੰਗਤ, ਮੰਚ ਤੇ ਵਿਰਾਜਮਾਨ ਸਾਡੇ ਆਚਾਰੀਆ ਸਾਹਿਬ ਜਗਦੀਸ਼ ਮਹਾਰਾਜ ਜੀ, ਉਹਨਾਂ ਦੇ ਨਾਲ ਸੰਤ ਮਹਾਪੁਰਸ਼ ਜੋ ਯੂਪੀ ਤੋਂ ਆਏ ਨੇ, ਬਨਾਰਸ ਦੀ ਧਰਤੀ ਤੋਂ ਆਏ ਨੇ, ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਦੀ ਧਰਤੀ ਤੋਂ ਆਏ ਨੇ, ਮੰਚ ਤੇ ਵਿਰਾਜਮਾਨ ਨੇ। ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਸਾਰੇ ਪੰਜਾਬ ਦੇ ਵਿੱਚ ਜਾਣ ਦਾ ਮੌਕਾ ਮਿਲਦਾ ਹੈ। ਅੱਜ ਦਾ ਜਿਹੜਾ ਪ੍ਰੋਗਰਾਮ ਹੈ ਸਤਿਗੁਰੂ ਕਬੀਰ ਸਾਹਿਬ ਦਾ ਸੰਮੇਲਨ, ਮੈਂ ਵਧਾਈ ਦਿਆਂਗਾ ਜ਼ਿਲ੍ਹਾ ਪਠਾਨਕੋਟ ਦੇ ਸਾਰੇ ਹੀ ਮੇਰੇ ਵੀਰ, ਜਿਨ੍ਹਾਂ ਨੇ ਐਡਾ ਵੱਡਾ ਪ੍ਰੋਗਰਾਮ ਉਲੀਕਿਆ, ਔਰ ਖਾਸ ਕਰਕੇ ਮੇਰੀਆਂ ਭੈਣਾਂ, ਮਾਤਾਵਾਂ, ਨੌਜਵਾਨ ਜਿਸ ਤਰ੍ਹਾਂ ਅਨੁਸ਼ਾਸਨ 'ਚ ਬੈਠੇ, ਇਸ ਦੀ ਗੱਲ ਦੀ ਤੁਸੀਂ ਵਧਾਈ ਦੇ ਪਾਤਰ ਹੋ। ਸਾਡਾ ਕਬੀਰ ਪੰਥ ਜਿਹੜਾ ਪੰਜਾਬ ਦੇ ਵਿੱਚ ਹੈ, 12-13 ਲੱਖ ਦੇ ਕਰੀਬ ਹੈ। 23 ਵਿਧਾਨ ਸਭਾ ਜਿਨ੍ਹਾਂ ਦੇ ਵਿੱਚ ਸਾਡੇ ਕਬੀਰ ਪੰਥ ਮੇਘ ਭਗਤ ਭਾਈਚਾਰੇ ਦੀ ਵੋਟ ਹੈ। 6 ਲੋਕ ਸਭਾ ਨੇ, ਪਰ ਸਾਨੂੰ ਰਾਜਨੀਤੀ ਦੇ ਵਿੱਚ ਓਨਾ ਮਾਣ ਸਨਮਾਨ ਨਹੀਂ ਮਿਲਦਾ ਜਿੰਨਾ ਚਾਹੀਦਾ, ਕਿਉਂਕਿ ਜੇ ਅਸੀਂ ਧਾਰਮਿਕ ਖੇਤਰ ਦੇ ਵਿੱਚ ਅੱਗੇ ਵਧਣਾ ਹੈ, ਤਾਂ ਉਹਦੇ ਨਾਲ ਨਾਲ ਸਾਨੂੰ ਰਾਜਨੀਤੀ ਖੇਤਰ 'ਚ ਵੀ ਅੱਗੇ ਵਧਣ ਦੀ ਬਹੁਤ ਲੋੜ ਹੈ। ਤੁਹਾਡੇ ਸਾਰਿਆਂ ਦੇ ਪ੍ਰਯਾਸ ਨਾਲ ਸਾਡੇ ਬਹੁਤ ਸਤਿਕਾਰਯੋਗ ਆਦਰਨੀਯ ਭਗਤ ਚੂਨੀ ਲਾਲ ਜੀ, ਜੋ ਸਾਬਕਾ ਕੈਬਨਿਟ ਮੰਤਰੀ, ਉਹ ਸਾਡੇ ਕਬੀਰ ਪੰਥ ਦੇ ਉਹਨਾਂ ਜੁਝਾਰੂ ਨੇਤਾ ਦੇ ਵਿੱਚ ਸੀ। ਅੱਜ ਉਹਨਾਂ ਦੀ ਸਿਹਤ ਠੀਕ ਨਾ ਹੋਣ ਕਰਕੇ ਨਹੀਂ ਆ ਸਕੇ, ਉਹਨਾਂ ਦੀ ਇੱਛਾ ਸੀ ਆਉਣ ਦੀ, ਜਿਨ੍ਹਾਂ ਨੇ ਸਤਿਗੁਰੂ ਕਬੀਰ ਸਾਹਿਬ ਦੀ ਬਾਣੀ ਨੂੰ ਆਪਣੇ ਹਲਕੇ 'ਚ ਨਹੀਂ, ਸਾਰੇ ਪੰਜਾਬ ਦੇ ਵਿੱਚ ਲੈ ਕਰਕੇ ਪ੍ਰਚਾਰ ਪ੍ਰਸਾਰ ਦੇ ਵਿੱਚ ਕੋਸ਼ਿਸ਼ ਕੀਤੀ। ਬਹੁਤ ਕੰਮ ਉਹਨਾਂ ਨੇ ਕੀਤਾ ਕਬੀਰ ਪੰਥ ਵਾਸਤੇ। ਸਾਡੇ ਜਲੰਧਰ ਦੇ ਵਿੱਚ ਧੰਨ ਧੰਨ ਸਤਿਗੁਰੂ ਕਬੀਰ ਸਾਹਿਬ ਜੀ ਦਾ ਮੁੱਖ ਮੰਦਿਰ ਹੈ, ਜਿਹਦੇ 'ਚ ਕਰੋੜਾਂ ਰੁਪਈਆ ਲਗਾ ਕੇ ਗ੍ਰਾਂਟਾਂ ਮੰਦਿਰ ਦੀ ਉਸਾਰੀ ਕੀਤੀ। ਸਾਰੇ ਪੰਜਾਬ ਦੇ ਮੰਦਿਰਾਂ ਦੇ ਵਿੱਚ ਗਏ, ਸਤਿਗੁਰੂ ਕਬੀਰ ਸਾਹਿਬ ਜੀ ਦੇ ਨਾਂ ਦੀ ਛੁੱਟੀ ਕਰਾਈ, ਕਈ ਕੰਮ ਕਰਵਾਏ ਜਿਹੜੇ ਸਾਂਝੇ ਕੰਮ ਸੀ।
ਮੈਂ ਸਮਝਦਾ ਸਾਡੇ ਸਮਾਜ ਨੂੰ ਇਕਜੁੱਟ ਹੋਣ ਦੀ ਲੋੜ ਹੈ। ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਨਾਲ ਹੁਣ ਮੇਰੇ ਵੱਡੇ ਭਾਈ ਬਹੁਤ ਸਤਿਕਾਰਯੋਗ ਮਹਿੰਦਰ ਭਗਤ ਜੀ, ਜੋ ਤੁਹਾਡੇ ਲੋਕਾਂ ਦੇ ਆਸ਼ੀਰਵਾਦ ਨਾਲ, ਕਬੀਰ ਪੰਥ ਦੇ ਆਸ਼ੀਰਵਾਦ ਦੇ ਨਾਲ ਉਹ ਐਮਐਲਏ ਬਣੇ ਔਰ ਤੁਹਾਡੀਆਂ ਦੁਆਵਾਂ, ਤੁਹਾਡੇ ਸਹਿਯੋਗ ਦੇ ਨਾਲ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਉਹਨਾਂ ਨੂੰ ਆਪਣੀ ਕੈਬਨਿਟ ਦੇ ਵਿੱਚੋਂ ਸੀਨੀਅਰ ਵਜ਼ੀਰ ਬਣਾਇਆ। ਇਹ ਸਾਡੇ ਕਬੀਰ ਪੰਥ ਵਾਸਤੇ, ਸਾਰੇ ਵਾਸਤੇ ਮਾਣ ਦੀ ਗੱਲ ਹੈ। ਔਰ ਮੈਂ ਸਮਝਦਾ ਸਾਡੇ ਘੱਟੋ ਘੱਟ 10 ਐਮਐਲਏ ਬਣਨੇ ਚਾਹੀਦੇ ਸੀ। ਗੁਰਦਾਸਪੁਰ ਦੇ ਵਿੱਚ ਜਿੰਨੀ ਸਾਡੀ ਆਬਾਦੀ ਆ, ਪਠਾਨਕੋਟ 'ਚ ਜਿੰਨੀ ਆਬਾਦੀ ਆ, ਅੰਮ੍ਰਿਤਸਰ 'ਚ, ਲੁਧਿਆਣੇ 'ਚ, ਫਿਰੋਜ਼ਪੁਰ ਦੇ ਵਿੱਚ ਜਿੰਨੀ ਆਬਾਦੀ ਆ, ਅਸੀਂ ਰਾਜਨੀਤਿਕ ਤੌਰ ਤੇ ਵੀਰੋ ਬੜੇ ਪਿਛੜੇ ਜੇ। ਜੇ ਅਸੀਂ ਸਿਰ ਚੁੱਕ ਕੇ ਜੀਣਾ ਚਾਹੁੰਦੇ ਆ, ਅੱਗੇ ਵੱਧ ਕੇ ਜੀਣਾ ਚਾਹੁੰਦੇ ਆ, ਤੇ ਸਾਨੂੰ ਧਾਰਮਿਕ ਤੌਰ ਤੇ ਇਕੱਠਾ ਹੋਣਾ ਪਏਗਾ। ਔਰ ਜਿਸ ਤਰ੍ਹਾਂ ਦਾ ਇਕੱਠ ਅੱਜ ਦੇਖਿਆ, ਮੈਂ ਬਹੁਤ ਘੱਟ ਇਸ ਤਰ੍ਹਾਂ ਦੇ ਇਕੱਠ ਦੇਖੇ ਨੇ। ਮਹਾਰਾਜ ਜੀ, ਜਗਦੀਸ਼ ਮਹਾਰਾਜ ਜੀ, ਆਚਾਰੀਆ ਸਾਹਿਬ ਦੇ ਸਹਿਯੋਗ ਦੇ ਨਾਲ, ਇਹਨਾਂ ਦੇ ਆਸ਼ੀਰਵਾਦ ਦੇ ਨਾਲ ਸਾਡਾ ਕਬੀਰ ਪੰਥ ਦਿਨ ਰਾਤ ਚੁਗਣੀ ਅੱਗੇ ਤਰੱਕੀ ਕਰ ਰਿਹਾ। ਸੋ ਮੈਂ ਆਸ ਕਰਾਂਗਾ ਸਤਿਗੁਰੂ ਕਬੀਰ ਸਾਹਿਬ ਜੀ ਦੇ ਚਰਨਾਂ 'ਚ ਔਰ ਤੁਹਾਡੇ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਸਾਰੇ ਇਕਜੁੱਟ ਹੋ ਕੇ, ਹੁਣ ਵੀ ਮੈਂ ਦੇਖਿਆ 4-5 ਮਹੀਨੇ ਪਹਿਲਾਂ ਜਦੋਂ ਚੋਣਾਂ ਹੋਈਆਂ, ਮਹਿੰਦਰ ਭਗਤ ਜੀ ਉਮੀਦਵਾਰ ਸੀ, ਸਾਡੇ ਕਬੀਰ ਪੰਥ ਨੇ, ਸਾਡੇ ਸਮਾਜ ਨੇ ਡਟ ਕੇ ਨਾਲ ਖੜੇ ਹੋਏ ਔਰ ਸਰਬ ਸਮਾਜ ਨੇ, ਬਾਕੀ ਸਾਰੇ ਸਮਾਜ ਨੇ ਵੀ ਭਗਤ ਜੀ ਨੂੰ ਆਪਣਾ ਆਸ਼ੀਰਵਾਦ ਦਿੱਤਾ। ਬੜੀ ਖੁਸ਼ੀ ਵਾਲੀ ਗੱਲ ਹੈ, ਬੜੀ ਮਾਣ ਵਾਲੀ ਗੱਲ ਹੈ। ਔਰ ਤੁਹਾਡਾ ਕਿਸੇ ਦਾ ਵੀ ਕੋਈ ਕੰਮ ਹੋਏ, ਭਗਤ ਜੀ ਦੇ ਦਰਵਾਜ਼ੇ ਖੁੱਲੇ ਨੇ 24 ਘੰਟੇ। ਪਿੱਛੇ 20 ਸਾਲ ਸਤਿਕਾਰਯੋਗ ਭਗਤ ਚੁੰਨੀ ਲਾਲ ਜੀ ਜਦੋਂ ਮੰਤਰੀ ਰਹੇ ਨੇ, ਚਾਹੇ ਕੋਈ ਗੁਰਦਾਸਪੁਰ ਦਾ ਗਿਆ, ਚਾਹੇ ਕੋਈ ਪਠਾਨਕੋਟ ਦਾ ਗਿਆ, ਕਿਤੋਂ ਵੀ ਕੋਈ ਵੀਰ ਗਿਆ, ਭੈਣ ਭਰਾ ਗਿਆ, ਉਹਦਾ ਕੰਮ ਰਾਜਨੀਤਿਕ ਤੌਰ ਤੇ ਖੜਨ ਨਹੀਂ ਦਿੱਤਾ, ਅੜਨ ਨਹੀਂ ਦਿੱਤਾ, ਉਹਦੇ ਕੰਮ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ। ਹੁਣ ਵੀ ਮੈਂ ਸਾਰੀ ਜਿਹੜੀ ਆ ਟੀਮ ਲੱਗੀ ਹੈ, ਰਜਿੰਦਰ ਜੀ, ਅਸ਼ੋਕ ਜੀ ਔਰ ਮੇਰੇ ਵੀਰ ਮੋਹਿਤ ਭਗਤ ਜੀ, ਸਾਰੇ ਅਸ਼ੋਕ ਭਗਤ ਜੀ ਵੀ ਬੈਠੇ ਨੇ, ਸਾਡੇ ਮਾਸਟਰ ਤਜਿੰਦਰ ਕੈਲੇ ਜੀ ਪ੍ਰਚਾਰਕ ਨੇ, ਉਹ ਵੀ ਜਲੰਧਰ ਤੋਂ ਆਏ ਨੇ, ਸੁਰਿੰਦਰ ਭਗਤ ਜੀ ਚੰਡੀਗੜ੍ਹ ਤੋਂ ਆਲ ਇੰਡੀਆ ਮੇਘ ਸਭਾ ਦੇ ਪ੍ਰਧਾਨ ਨੇ, ਅਸ਼ੋਕ ਜੀ ਅੰਮ੍ਰਿਤਸਰ ਤੋਂ, ਸਾਰੇ ਮੇਰੇ ਸੁਦੇਸ਼ ਭਗਤ ਜੀ ਜਿਹੜੇ ਵੀਰ ਆਏ ਨੇ। ਮੈਂ ਸਮਝਣਾ ਪੰਥ ਦਾ, ਆਪਣੇ ਸਮਾਜ ਦਾ ਕੋਈ ਵੀ ਕੰਮ ਹੋਵੇ, ਡਟ ਕੇ ਨਾਲ ਖੜ ਜਾਓ। ਛੋਟੀਆਂ ਮੋਟੀਆਂ ਗੱਲਾਂ, ਆਪਣੇ ਗਿਲੇ ਸ਼ਿਕਵੇ ਭੁਲਾ ਕੇ ਆਪਾਂ ਸਮਾਜ ਦੇ ਕੰਮ 'ਚ ਅੱਗੇ ਵਧੀਏ। ਜੇ ਸਮਾਜ ਸਾਡਾ ਮਜ਼ਬੂਤ ਹੋਏਗਾ ਤੇ ਸਾਡਾ ਧਰਮ ਮਜ਼ਬੂਤ ਹੋਏਗਾ, ਜੇ ਧਰਮ ਮਜ਼ਬੂਤ ਹੋਏਗਾ ਤੇ ਸਾਡੇ ਲੋਕ ਤਰੱਕੀ ਕਰਨਗੇ। ਜੇ ਆਪਾਂ ਤਰੱਕੀ ਚਾਹੁੰਦੇ ਹਾਂ, ਬੰਦਗੀ ਚਾਹੁੰਦੇ ਹਾਂ ਮਹਾਰਾਜ ਦੀ, ਤੇ ਸਾਨੂੰ ਇਕਜੁੱਟ ਹੋਣਾ ਪਏਗਾ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ, ਤੁਸੀਂ ਸਾਰੇ ਇੱਕ ਇੱਕ ਵਿਅਕਤੀ, ਇੱਕ ਇੱਕ ਭੈਣ ਵਧਾਈ ਦੇ ਪਾਤਰ ਹੋ। ਜਿਸ ਤਰ੍ਹਾਂ ਅਨੁਸ਼ਾਸਨ ਦੇ ਵਿੱਚ ਤੁਸੀਂ ਸਾਰੇ ਲੋਕ ਬੈਠ ਕੇ ਮਹਾਰਾਜ ਜੀ ਦਾ ਕੀਰਤਨ ਦਰਬਾਰ ਸੁਣ ਰਹੇ ਸੀ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੋਲੀਏ ਸਤਿਗੁਰੂ ਕਬੀਰ ਮਹਾਰਾਜ ਕੀ, ਬੋਲੀਏ ਸਤਿਗੁਰੂ ਕਬੀਰ ਮਹਾਰਾਜ ਕੀ ਜੈ। ਕਬੀਰ, ਧੰਨ ਕਬੀਰ।